ਖੱਤਰੀ ਵੈਲਫੇਅਰ ਸੁਸਾਇਟੀ ਰਜਿਸਟਰਡ Rajpura ਵੱਲੋਂ ਅੱਖਾਂ ਦਾ ਚੈੱਕਅਪ ਕੈਂਪ ਲਾਇਆ ਗਿਆ, ਜਿਸ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਲਗਭਗ ਚਾਰ ਸੌ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੈਂਪ ਦੇ ਸੰਚਾਲਕਾਂ ਨੇ ਦੱਸਿਆ ਕਿ ਇਹ ਅੱਖਾਂ ਦਾ ਦੂਸਰਾ ਚੈੱਕਅਪ ਕੈਂਪ ਹੈ। ਉਹ ਹੋਰ ਵੀ ਲੋਕ ਭਲਾਈ ਦੇ ਕੰਮ ਕਰਦੇ ਆ ਰਹੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਆਪਣੀ ਇਹ ਸੇਵਾ ਜਾਰੀ ਰੱਖਣਗੇ।
ਸਰ, ਆਪਣਾ ਨਾਮ ਦੱਸੋ ਜੀ।
ਅ, ਮੇਰਾ ਨਾਮ ਸੁਖਜਿੰਦਰ ਸੁੱਖੀ ਹੈ, ਪ੍ਰਧਾਨ ਜੈਪੀ ਮੰਚ। ਤੇ ਅੱਜ ਇੱਥੇ ਅਸੀਂ ਜਿਹੜਾ ਬਹੁਤ ਇੱਕ ਵਧੀਆ ਉਪਰਾਲਾ ਖੱਤਰੀ ਵੈਲਫੇਅਰ ਗਰੁੱਪ ਵੱਲੋਂ ਕੀਤਾ ਗਿਆ ਹੈ, ਮੇਰੇ ਵੱਡੇ ਵੀਰ ਸੰਜੇ ਕੱਕੜ ਜੀ ਦੀ ਅਗਵਾਈ ਵਿੱਚ, ਤੇ ਅਸੀਂ ਇਹਨਾਂ ਨੂੰ ਜਿਹੜੀ ਆ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ। ਤੇ ਨਾਲ ਹੀ ਅਸੀਂ ਇਹਨਾਂ ਦੇ ਨਾਲ ਜਿਹੜੇ ਉਪਰਾਲੇ ਦੇ ਵਿੱਚ ਅਸੀਂ ਇਹਨਾਂ ਨੂੰ ਮੁਬਾਰਕਬਾਦ ਦੇ ਨਾਲ ਇਹ ਵੀ ਬੇਨਤੀ ਕਰਨਾ ਚਾਹਾਂਗੇ, ਅਗਲੀ ਵਾਰ ਇਸ ਤਰ੍ਹਾਂ ਦਾ ਜਦ ਵੀ ਉਪਰਾਲਾ ਹੁੰਦਾ, ਇਹ ਸਾਡੇ ਵਰਗੀ ਜਿਹੜੀ ਸੰਸਥਾਵਾਂ ਆ ਉਹਨਾਂ ਨਾਲ ਵੀ ਤਾਲਮੇਲ ਕਰੇ ਤੇ ਅਸੀਂ ਇਹਨਾਂ ਦੇ ਨਾਲ ਇਸ ਜਿਹੜੇ ਨੇਕ ਉਪਰਾਲੇ 'ਚ ਸਹਿਯੋਗ ਪਾ ਸਕੀਏ। ਇਹੀ ਗੱਲ ਕਹਿੰਦਾ ਹੋਇਆ ਮੈਂ ਦੁਬਾਰਾ ਇਹ ਪੂਰੀ ਸੰਸਥਾ ਦੇ ਮੈਂਬਰਾਂ ਨੂੰ, ਸੰਜੇ ਵੀਰ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ। ਜੈ ਭੀਮ।
ਕੀ ਇਹਨਾਂ ਨੂੰ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਕੈਂਪ ਬਾਰੇ?
ਕਿਆ ਗੱਲ ਹੈ ਜੀ?
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਕੈਂਪ ਬਾਰੇ?
ਦੇਖੋ, ਕੈਂਪ ਦੂਜਾ ਕੈਂਪ ਲੱਗਿਆ। ਪਹਿਲਾ ਕੈਂਪ ਵੀ ਜਿਹੜਾ ਬਹੁਤ ਬੜਾ ਇੱਕ ਕੈਂਪ ਸੀਗਾ, ਜਿਹਦੇ ਵਿੱਚ ਲਗਭਗ ਤਿੰਨ ਸਾਢੇ ਤਿੰਨ ਸੌ ਦੇ ਨੇੜੇ ਮਰੀਜ਼ਾਂ ਨੂੰ ਫਾਇਦਾ ਹੋਇਆ ਸੀਗਾ। ਤੇ ਅੱਜ ਦਾ ਜਿਹੜਾ ਇਹ ਕੈਂਪ ਹੈ, ਇੱਥੇ ਦੀ ਜਿਹੜੀ ਤੁਸੀਂ ਭੀੜ ਦੇਖੋ, ਉਹ ਦੇਖ ਕੇ ਕਿ ਇਵੇਂ ਲੱਗਦਾ ਕਿ ਅੱਜ ਘੱਟੋ ਘੱਟ ਛੇ ਸੌ ਦੇ ਨੇੜੇ ਜਿਹੜੇ ਮਰੀਜ਼ ਆ, ਉਹਨਾਂ ਨੂੰ ਇਹ ਜਿਹੜਾ ਸਿੱਧਾ ਸਿੱਧਾ ਫਾਇਦਾ ਹੋਏਗਾ। ਤੇ ਇਹਦੇ ਵਿੱਚ ਜਿਹੜੀ ਸਿੱਧੀ ਸਿੱਧੀ ਜਿਹੜੀ ਖੱਤਰੀ ਵੈਲਫੇਅਰ ਗਰੁੱਪ ਹੈ, ਉਹ ਮੁਬਾਰਕਬਾਦ ਦੇ ਹੱਕਦਾਰ ਹੈ। ਇੰਨਾ ਵਧੀਆ ਜਿਹੜਾ ਦੇਖੋ ਮੈਨੇਜਮੈਂਟ ਕਿੰਨੀ ਵਧੀਆ ਤਰੀਕੇ ਨਾਲ ਕਰਾਈ ਜਾ ਰਹੀ ਹੈ। ਤੇ ਜਿਹੜੇ ਸਾਡੇ ਪੰਮੀ ਸਹਿਗਲ ਜੀ, ਜਿਹੜੇ ਇੱਥੇ ਦੇ ਮੁੱਖ ਅੱਜ ਸੀਗੇ ਮੁੱਖ ਮਹਿਮਾਨ, ਉਹਨਾਂ ਨੂੰ ਵੀ ਅਸੀਂ ਜਿਹੜੀ ਮੁਬਾਰਕਬਾਦ ਦੇਣਾ ਚਾਹਾਂਗੇ।
ਖੱਤਰੀ ਵੈਲਫੇਅਰ ਸੁਸਾਇਟੀ Rajpura ਪਿਛਲੇ ਚਾਰ ਸਾਲ ਤੋਂ ਲੋਕ ਭਲਾਈ ਦਾ ਕੰਮ ਕਰਦੀ ਆ ਰਹੀ ਹੈ। ਸਾਡਾ ਇਹ ਅੱਜ ਅੱਖਾਂ ਦਾ ਦੂਸਰਾ ਚੈੱਕਅਪ ਤੇ ਆਪਰੇਸ਼ਨ ਕੈਂਪ ਹੈ। ਇੱਕ ਸਾਲ ਪਹਿਲਾਂ ਵੀ ਅਸੀਂ ਇਹੋ ਜਿਹਾ ਕੈਂਪ ਲਗਾਇਆ ਸੀ, ਅੰਬਾਲਾ ਤੋਂ ਟੀਮ ਆਈ ਸੀ, ਸੱਤਰ ਬੰਦਿਆਂ ਦਾ ਆਈ ਆਪਰੇਸ਼ਨ ਹੋਇਆ ਸੀ, ਚਾਰ ਸੌ ਬੰਦਿਆਂ ਦਾ ਚੈੱਕਅਪ ਹੋਇਆ ਸੀ, ਚਾਰ ਸੌ ਬੰਦਿਆਂ ਨੂੰ ਸਪੈਕਸ ਦਿੱਤੀਆਂ ਗਈਆਂ, ਦਵਾਈ ਦਿੱਤੀ ਗਈ। ਅੱਜ ਵੀ ਇੱਥੇ ਚਾਰ ਸੌ ਬੰਦਾ ਹੁਣ ਤੱਕ ਰਜਿਸਟਰ ਹੋ ਚੁੱਕਾ ਹੈ ਅਤੇ ਉਹਨਾਂ ਨੂੰ ਸਾਰਿਆਂ ਨੂੰ ਚੈੱਕਅਪ ਕਰਿਆ ਜਾ ਰਿਹਾ ਹੈ। ਜਿਨ੍ਹਾਂ ਨੂੰ ਲੈਂਸ ਦੀ ਲੋੜ ਹੈ, ਉਹਨਾਂ ਦੇ ਲੈਂਸ ਪਵਾਏ ਜਾਣਗੇ। ਆ- ਮਿਸ਼ਨ ਹਸਪਤਾਲ ਦੀ ਟੀਮ ਉਹਨਾਂ ਨੂੰ ਆਪਣੀ ਬੱਸ ਲੈ ਕੇ ਅੰਬਾਲਾ ਜਾਏਗੀ, ਉੱਥੋਂ ਆਪਰੇਸ਼ਨ ਕਰਾ ਕੇ ਕੱਲ੍ਹ ਸਵੇਰੇ ਛੱਡ ਕੇ ਜਾਏਗੀ। ਜਿਨ੍ਹਾਂ ਦਾ ਆਪਰੇਸ਼ਨ ਨਹੀਂ ਹੋਣਾ, ਜਿਹਨਾਂ ਦੇ ਲੈਂਸ ਅ, ਐਨਕਾਂ ਲੱਗਣੀਆਂ, ਉਹਨਾਂ ਨੂੰ ਐਨਕਾਂ ਮਿਲ ਰਹੀ ਹੈ, ਜਿਨ੍ਹਾਂ ਨੂੰ ਦਵਾਈ ਚਾਹੀਦੀ, ਦਵਾਈ ਮਿਲ ਰਹੀ ਹੈ। ਉਹ ਸਾਰੇ ਹੀ ਜਿੰਨੇ ਪੇਸ਼ੈਂਟ ਆਏ ਹੈ, ਉਹਨਾਂ ਨੂੰ ਸਵੇਰ ਤੋਂ ਚਾਹ ਪ੍ਰਸ਼ਾਦ ਦਾ ਲੰਗਰ ਅਤੇ ਲੰਗਰ ਪ੍ਰਸ਼ਾਦਾ ਛਕਾ ਕੇ ਅ, ਸੇਵਾ ਕਰੀ ਜਾ ਰਹੀ ਹੈ। ਖੱਤਰੀ ਵੈਲਫੇਅਰ ਸੁਸਾਇਟੀ ਨੇ ਇਹੋ ਜਿਹੇ ਚਾਰ ਪੰਜ ਕੈਂਪ ਹੋਰ ਲਗਾਏ ਹੈ। ਮੈਡੀਕਲ ਕੈਂਪ ਲਗਾਇਆ ਸੀ, ਜਿਸ ਦਾ ਦਵਾਈਆਂ, ਟੈਸਟ ਸਭ ਫ੍ਰੀ ਕਰੇ ਗਏ ਸੀ। ਨੀਲਮ ਹਸਪਤਾਲ ਦੀ ਟੀਮ ਆਈ ਸੀ। ਇਹੋ ਜਿਹੇ ਅ, ਜੇ ਸਾਡੇ ਕੋਲ ਇੱਥੇ ਵੀਲ ਚੇਅਰ, ਬੈੱਡ ਔਰ ਗੱਦੇ, ਜਿਤਨੇ ਵੀ ਮਰੀਜ਼ਾਂ ਦੇ ਸਮਾਨ ਘਰ ਵਿੱਚ ਯੂਜ਼ ਕਰਨੇ ਚਾਹੀਦੇ ਆ, ਉਹ ਸਾਰਾ ਇੱਥੇ ਪਿਆ ਹੈ। ਜਿਸ ਕੀ ਜ਼ਰੂਰਤ ਹੈ, ਉਹ ਲੈ ਜਾਂਦਾ ਹੈ, ਸਾਨੂੰ ਵਾਪਸ ਕਰ ਦਿੰਦਾ ਯੂਜ਼ ਕਰਕੇ। ਅ- ਔਰ ਸ- ਅਸੀਂ ਉਮੀਦ ਕਰਦੇ ਹਾਂ ਸਾਡੀ ਸੁਸਾਇਟੀ ਦੇ ਮੈਂਬਰ ਹੋਰ ਵੀ ਅੱਗੋਂ ਵੀ ਵੱਧ ਚੜ੍ਹ ਕੇ ਇਸ ਕੰਮ 'ਚ ਹਿੱਸਾ ਲੈਣਗੇ ਤੇ ਲੋਕ ਭਲਾਈ ਦਾ ਕੰਮ ਕਰਨਗੇ। ਧੰਨਵਾਦ।